ਦੋਸਤੋ, ਮੈਂ ਲਵਪ੍ਰੀਤ ਤੇ ਇਸ ਸਮੇਂ ਆਪਾਂ ਖੇਤ ਹਾਂ। ਕਣਕਾਂ ਪੱਕਣ ਤੇ ਆ ਚੁੱਕੀਆਂ ਨੇ ਤੇ ਚੇਤ ਮਹੀਨੇ ਦਾ ਜਿਹੜਾ ਅਖੀਰਲਾ ਸਮਾਂ ਚੱਲੀ ਜਾਂਦਾ, ਵਿਸਾਖ ਚੜ੍ਹਨ ਵਾਲਾ, ਵਿਸਾਖੀ ਆਉਣ ਵਾਲੀ ਆ ਤੇ ਜਾਮਨੂਆਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ, ਕੁਦਰਤ ਦੇ ਵਿੱਚ ਪਰਿਵਰਤਨ ਹੋ ਰਿਹਾ। ਕਣਕ ਥੋੜ੍ਹੇ ਦਿਨਾਂ ਤੱਕ ਪੂਰੀ ਤਰ੍ਹਾਂ ਪੱਕ ਜਾਊਗੀ ਤੇ ਫਿਰ ਵਢਾਈ ਸ਼ੁਰੂ ਹੋ ਜਾਊਗੀ। ਐਮ ਪੀ ਤੋਂ ਜਾਣੀ ਕਿ ਮੱਧ ਪ੍ਰਦੇਸ਼ ਤੋਂ ਕੰਬਾਈਨਾਂ ਲਗਭਗ ਪੂਰੀ ਤਰ੍ਹਾਂ ਪੰਜਾਬ ਨੂੰ ਪਰਤ ਚੁੱਕੀਆਂ ਨੇ। ਬਣ ਗਏ ਦਾਣੇ ਡੈਡੀ? ਵਿਖਾਇਓ।
ਆਵੇ ਦਾਣੇ ਬਣ ਗਏ।
ਹਾਂ, ਥੋੜ੍ਹੇ ਜਿਹੇ ਕੂਲੇ ਹਨਾ ਥੋੜ੍ਹੇ ਦਿਨਾਂ ਤੱਕ।
ਥੋ ਇਹ ਦੋ ਤਿੰਨ ਦਿਨ ਤੱਕ ਪੱਕੇ ਨੇ, ਕਰੜੇ ਹੋ ਗਏ ਆ, ਕੁਛ ਕੁਛ ਦਾਣੇ ਹਰੇ ਆ।
ਠੀਕ ਆ। ਤੇ ਦੋਸਤੋ, ਜਦੋਂ ਕਣਕਾਂ ਵੱਢੀਆਂ ਜਾਂਦੀਆਂ ਨੇ, ਉਸ ਤੋਂ ਬਾਅਦ ਨਾਲ ਦੀ ਨਾਲ ਟਟੀਰੀਆਂ ਵੱਟਾਂ ਨੂੰ ਵੇਖਦੀਆਂ ਨੇ, ਜਿਹੜੀ ਉਹਨਾਂ ਨੂੰ ਸਾਫ਼ ਜਿਹੀ ਵੱਟ ਲੱਗੇ ਫਿਰ ਉੱਤੇ ਉਹ ਆਪਦਾ ਆਲ੍ਹਣਾ ਤਿਆਰ ਕਰਦੀਆਂ ਨੇ। ਆਲ੍ਹਣਾ ਦਾ ਕੋਈ ਖਾਸ ਸੋਹਣਾ ਨਹੀਂ ਹੁੰਦਾ ਗਾ, ਪਰ ਫਿਰ ਵੀ ਉਹ ਛੋਟੇ ਮੋਟੇ ਤੀਲੇ ਰੱਖ ਦਿੰਦੀਆਂ ਨੇ, ਆਪਦੇ ਵੱਲੋਂ ਕੋਸ਼ਿਸ਼ ਕਰਦੀਆਂ ਨੇ ਕਿ ਵਧੀਆ ਆਲ੍ਹਣਾ ਬਣ ਸਕੇ, ਫਿਰ ਉਸ ਵਿੱਚ ਆਂਡੇ ਦਿੰਦੀਆਂ ਨੇ।